ਲਓ ਜੀ, ਆਪਾਂ ਪਟਿਆਲੇ ਤੋਂ ਚੱਲ ਪਏ ਹਾਂ ਸ੍ਰੀ ਅਨੰਦਪੁਰ ਸਾਹਿਬ ਨੂੰ। ਤਾਂ ਪਟਿਆਲਾ ਸਰਹਿੰਦ ਰੋਡ ਆ, ਜੋ ਰੋਡ ਦਾ ਕੰਮ ਚੱਲਦਾ, ਰੋਡ 4 ਲਾਈਨ ਕਰ ਰਹੀ ਹੈ ਸਰਕਾਰ। ਬਹੁਤ ਵਧੀਆ ਕੰਮ ਕਰ ਰਹੀ ਹੈ ਸਰਕਾਰ। ਇਸ ਰੋਡ 'ਤੇ ਐਕਸੀਡੈਂਟ ਬਹੁਤ ਹੁੰਦੇ ਸੀਗੇ। ਆਹ ਕੰਮ ਹੈ ਜਿਹੜਾ ਬਹੁਤ ਵਧੀਆ ਕੰਮ ਹੈ, ਇਹਦੀ ਸ਼ਲਾਘਾ ਕਰਦੇ ਹਾਂ ਆਪਾਂ। ਤਾਂ ਆਓ, ਤੁਹਾਨੂੰ ਨਾਲ ਨਾਲ ਅੱਗੇ ਦਾ ਸਫ਼ਰ ਜ਼ਰੂਰ ਕਰਾਵਾਂਗੇ ਸਾਰਾ।
ਲਓ ਵੀ ਮਿੱਤਰੋ, ਰਾਤ ਦੇ 9 ਵੱਜ ਕੇ 45 ਕੁ ਮਿੰਟ ਹੋ ਚੁੱਕੇ ਨੇ। ਆਪਾਂ ਪਹੁੰਚ ਚੁੱਕੇ ਹਾਂ ਰੋਪੜ ਤੋਂ ਟੱਪ ਕੇ ਅੱਗੇ ਨਸੀਬ ਢਾਬੇ ਤੇ। ਆਹ ਨਸੀਬ ਢਾਬੇ ਵਾਲਿਆਂ ਦਾ ਸੈਗਮੈਂਟ ਲਾਇਆ ਹੈ। ਤੁਸੀਂ ਇਹ ਦੇਖੋ ਵੀ ਇਹਨਾਂ ਨੇ ਬਾਹਲਾ ਸੋਹਣਾ ਲਾਇਆ ਹੈ ਸਿਸਟਮ ਸਾਰਾ। ਮੈਂ ਅੱਗੇ ਵੀ ਜਦੋਂ ਵੀ ਇੱਧਰ ਨੂੰ ਆਵਾਂ, ਅਨੰਦਪੁਰ ਸਾਹਿਬ ਨੂੰ ਜਾਵਾਂ ਜਾਂ ਮਨਾਲੀ ਨੂੰ ਜਾਵਾਂ, ਤਾਂ ਮੈਂ ਇੱਥੇ ਰੁਕਦਾ ਜ਼ਰੂਰ ਹੁੰਨਾ। ਬਾਈ ਹੁਣੀ ਸਾਰੇ ਪਰੌਂਠੇ ਪਰੂੰਠੇ, ਬਾਕੀ ਹੋਰ ਸਬਜ਼ੀ ਵੀ, ਜੋ ਵੀ ਇਹਨਾਂ ਦਾ ਖਾਣ ਪੀਣ ਦਾ ਸਮਾਨ ਆ, ਸਾਰਾ ਫੁੱਲ ਹੀ ਬਹੁਤ ਵਧੀਆ ਟੇਸਟ ਹੁੰਦਾ ਆ। ਬਾਈ ਹੁਣੀ ਫਿਰਦੇ ਆ ਤੇ ਆਪਾਂ ਇੱਥੇ ਚਾਹ ਪੀਣ ਰੁਕੇ ਆ। ਮੈਂ ਤੁਹਾਨੂੰ ਇਹਨਾਂ ਦਾ ਅੰਦਰ ਦਾ ਸਿਸਟਮ ਵੀ ਦਿਖਾ ਦਿੰਦਾ ਸਾਰਾ। ਆ ਇਹਨਾਂ ਦਾ ਸੀਟਿੰਗ ਹੈ, ਸੀਟਿੰਗ ਹਾਲ ਹੈ। ਆ ਹੁਣ ਰਸ਼ ਇੱਥੇ ਯਾਨੀ ਕਿ ਹੁੰਦਾ, ਹੁਣ ਥੋੜਾ ਲੇਟ ਆ ਤਾਂ ਲੋਕ ਰੁਕਦੇ ਆ ਇੱਥੇ। ਹੁਣੇ ਮੁੰਡੇ ਝਾਰਖੰਡ ਦੇ ਸੀਗੇ, ਦੋ ਰਾਈਡਰ ਸੀਗੇ, ਉਹ ਹੁਣੇ ਗਏ ਨੇ। ਆ ਦੇਖੋ ਬਾਈ ਹੋਰਾਂ ਨੇ ਯਾਨੀ ਕਿ ਐਵੇਂ ਦਾ ਇਹਨਾਂ ਨੇ ਸਿਸਟਮ ਲਾਇਆ ਹੋਇਆ ਸਾਰਾ। ਆ ਮਾਤਾ ਵਰਗੇ ਬੈਠੇ ਆ ਹੁਣ। ਤਾਂ ਚੱਲਿਆ ਤੁਹਾਨੂੰ ਸਫ਼ਰਾਂ ਤੇ ਲੈ ਕੇ, ਜ਼ਰੂਰ ਤੁਹਾਨੂੰ ਦਿਖਾਵਾਂਗੇ। ਆ ਦੇਖੋ, ਚਾਹ ਆ ਗਈ ਕਹਿੰਦੇ, ਚਾਹ ਆ ਗਈ ਕੜਾਕੇਦਾਰ। ਚਾਹ ਪੀਆਂਗੇ, ਚੁਸਕੀਆਂ ਲਵਾਂਗੇ, ਤਾਂ ਫਿਰ ਤੁਹਾਨੂੰ ਦਿੰਦੇ ਰਵਾਂਗੇ ਜਾਣਕਾਰੀ ਸਾਰੀਆਂ।
ਲਓ ਜੀ, ਟਾਈਮ ਹੋ ਗਿਆ ਰਾਤ ਦੇ 10 ਵੱਜ ਕੇ 10 ਮਿੰਟ ਤੇ ਆਪਾਂ ਪਹੁੰਚ ਚੁੱਕੇ ਹਾਂ ਅਨੰਦਪੁਰ ਸਾਹਿਬ। ਤਾਂ ਗੁਰੂ ਮਹਾਰਾਜ ਦੀ ਇੰਨੀ ਕੁ ਬਖਸ਼ਿਸ਼ ਹੈ ਇਸ ਧਰਤੀ ਤੇ, ਤੁਸੀਂ, ਮੈਂ ਕਹਿੰਦਾ ਵੀ ਇੰਨਾ ਜੀ ਲੱਗਦਾ ਹੈ, ਤੁਸੀਂ ਕਦੇ ਸੋਚ ਨਹੀਂ ਸਕਦੇ ਵੀ ਯਾਨੀ ਕਿ ਜੋ ਅਨੰਦਪੁਰ ਸਾਹਿਬ ਆਨੰਦ ਹੈ ਨਾ, ਉਹ ਕਿਤੇ ਨਹੀਂ ਹੈਗਾ। ਸੋ ਆਪਾਂ ਫਾਈਨਲੀ ਅਨੰਦਪੁਰ ਸਾਹਿਬ ਪਹੁੰਚ ਗਏ ਹਾਂ, ਤਾਂ ਹੁਣ ਚੱਲੇ ਹਾਂ ਰੂਮ ਵੱਲ। ਰੂਮ ਆਪਾਂ ਪਹਿਲਾਂ ਲਿਆ ਹੋਇਆ ਸੀਗਾ, ਦੋ ਰੂਮ ਆਪਣੇ ਕੋਲ ਬੁੱਕ ਨੇ ਆਲਰੇਡੀ। ਤਾਂ ਤੁਹਾਨੂੰ ਜਾਵਾਂਗੇ, ਨਾਲੇ ਰੂਮ ਦਿਖਾਵਾਂਗੇ, ਅੰਦਰ ਜਾ ਕੇ ਤੁਹਾਨੂੰ ਕਰਦੇ ਹਾਂ ਬਾਗੋ ਬਾਗ ਤੁਹਾਡਾ ਚਿੱਤ। ਫਾਈਨਲੀ ਪਹੁੰਚ ਚੁੱਕੇ ਆਪਣੇ ਰੂਮ ਦੇ ਕੋਲ। ਗੇਟ ਹੋ ਗਿਆ ਓਪਨ, ਤਾਂ ਕਾਰਡ ਕਰਿਆ ਆਪਾਂ ਇਨਸਰਟ, ਲਾਈਟ ਗਈ ਆ ਚੱਲ। ਤਾਂ ਆਹ ਦੇਖੋ ਤੁਸੀਂ ਨਜ਼ਾਰਾ। ਇਹ ਬੈੱਡਰੂਮ ਆਪਣਾ ਭਾਈ ਬਚਿੱਤਰ ਸਿੰਘ ਸਰਾਂ ਦੇ ਵਿੱਚ। ਆਹ ਨਾਲ ਚੇਅਰਾਂ ਲੱਗੀਆਂ, ਆਹ ਕੰਬਲ ਪਏ ਨੇ, ਆਹ ਸਾਡਾ ਸਮਾਨ ਹੈ ਭਾਈ। ਆਹ ਲਓ, ਏਸੀ ਕਰਤਾ ਔਨ। ਤੇ ਦਿੰਦੇ ਰਵਾਂ ਤੁਹਾਨੂੰ ਜਾਣਕਾਰੀ ਸਾਰੀ।
ਪਾਣੀ ਇੱਥੇ।
ਮੈਂ ਸਾਫ ਕੱਚਾ ਬੋਲ ਕਰ। ਨਾ ਨਾ, ਉਨਾ ਹੀ ਟਾਈਮ ਉਧਰ ਸੇਕਣ ਨੂੰ ਲੱਗਣਾ ਹੋਰ।
ਬਹੁਤ ਆ।
ਜਦੋਂ ਵੀ ਅਨੰਦਪੁਰ ਸਾਹਿਬ ਆਉਂਦੇ ਹੋ, ਬਾਈ ਜੀ ਉਹਨਾਂ ਕੋਲ, ਇਹਨਾਂ ਦੇ ਢਾਬੇ, ਸੈਣੀ ਢਾਬੇ ਤੇ ਜ਼ਰੂਰ ਆਇਆ ਕਰੋ। ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਆ ਢਾਬਾ। ਜਦੋਂ ਆਪਾਂ ਕੇਸਗੜ੍ਹ ਸਾਹਿਬ ਤੋਂ ਥੱਲੇ ਵੱਲ ਨੂੰ ਉਤਰਦੇ ਹਾਂ ਚੜ੍ਹਾਈ, ਤਾਂ ਬਾਈ ਦਾ ਢਾਬਾ ਬਿਲਕੁਲ ਉਹਨਾਂ ਦੇ ਸਾਹਮਣੇ ਆ। ਵਧੀਆ ਖਾਣਾ, ਸਾਫ ਸੁਥਰਾ, ਘਰ ਵਰਗਾ ਖਾਣਾ ਮਿਲਦਾ ਤੁਹਾਨੂੰ ਇੱਥੇ ਜਮੀ। ਬਾਈ ਜੀ ਆਏ ਹੋਏ ਆ। ਵੈਸੇ ਬਾਈ ਜੀ ਹੁਣੀ ਦੋਹਾ ਕਤਰ ਰਹਿੰਦੇ ਨੇ। ਕਤਰ ਤੋਂ ਹੁਣ ਬਾਈ ਜੀ ਦੇ ਫਾਦਰ ਸਾਹਿਬ ਨੇ, ਫਾਦਰ ਸਾਹਿਬ ਨੂੰ ਥੋੜਾ ਪੈਰਾਲਾਈਜ਼ ਹੋ ਗਿਆ ਸੀਗਾ, ਉਹਦੇ ਕਰਕੇ ਬਾਈ ਜੀ ਹੁਣੀ ਹੁਣ ਇੱਥੇ ਆਪ ਕੰਮ ਕਰ ਰਹੇ ਨੇ। ਦੇਖੋ, ਬਾਹਰਲੇ ਮੁਲਕਾਂ ਜਾ ਕੇ ਬਾਈ ਉਹਨਾਂ ਨੇ ਦੁਬਾਰੇ ਆਪਣੇ ਕੰਮ ਕਾਰ ਨੂੰ ਸੰਭਾਲਿਆ, ਮਿਹਨਤ ਕਰ ਰਹੇ ਨੇ। ਤਾਂ ਜਦੋਂ ਵੀ ਅਨੰਦਪੁਰ ਸਾਹਿਬ ਆਓਗੇ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਆ ਕਰੋ ਤੁਸੀਂ। ਕਿੰਨੇ ਹੋ ਗਏ ਭਾਈ?